ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਬਰਨਾਲਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ। ਦੋ ਮੁਲਜ਼ਮਾਂ ਵਿੱਚੋਂ ਇੱਕ ਨੂੰ ਪੰਜ ਕਿਲੋ ਅਫੀਮ ਸਮੇਤ ਕੀਤਾ ਗਿਆ ਗ੍ਰਿਫਤਾਰ ਅਤੇ ਇੱਕ ਸਵਿਫਟ ਕਾਰ ਵੀ ਕੀਤੀ ਗਈ ਬਰਾਮਦ। ਗ੍ਰਿਫਤਾਰ ਮੁਲਜ਼ਮ ਪੇਸ਼ੇ ਤੋਂ ਆਰਐਮਪੀ ਡਾਕਟਰ ਹੈ ਅਤੇ ਦੂਜਾ ਮੁਲਜ਼ਮ ਮਸ਼ਹੂਰ ਕਾਰੋਬਾਰੀ ਹੈ, ਜਿਸ ਦੀ ਇੱਕ ਮੋਬਾਈਲ ਦੀ ਦੁਕਾਨ ਹੈ ਅਤੇ ਉਸ ਨੇ ਕੁਝ ਦਿਨ ਪਹਿਲਾਂ ਇੱਕ ਪਾਸ ਕਲੋਨੀ ਵਿੱਚ ਆਪਣਾ ਘਰ ਬਣਾਇਆ ਹੈ। ਮੁਲਜ਼ਮ ਆਰਐਮਪੀ ਡਾਕਟਰ ਪਹਿਲਾਂ ਹੀ ਐਨਡੀਪੀਐਸ ਐਕਟ ਤਹਿਤ ਕਈ ਮਾਮਲਿਆਂ ਵਿੱਚ ਸਜ਼ਾ ਕੱਟ ਰਿਹਾ ਹੈ ਅਤੇ ਉਹ ਜ਼ਮਾਨਤ ਉੱਪਰ ਬਾਹਰ ਆਇਆ ਸੀ। ਪੁਲਿਸ ਵੱਲੋਂ ਦੋਵਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਐਸਐਸਪੀ ਬਰਨਾਲਾ ਨੇ ਦੱਸਿਆ ਕਿ ਉਹ ਰਾਜਸਥਾਨ ਤੋਂ ਬਰਨਾਲੇ ਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਅਫ- ਅਫੀਮ ਦੀ ਤਸਕਰੀ ਕਰ ਰਹੇ ਸਨ।
ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਸ੍ਰੀ ਕੁਲਦੀਪ ਚਹਿਲ ਆਈਪੀਐਸ, ਉਹਨਾਂ ਦੀ ਹਦਾਇਤਾਂ ਹੇਠ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਬਰਨਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਐਸਪੀਡੀ ਅਸ਼ੋਕ ਕੁਮਾਰ ਪੀਪੀਐਸ, ਡੀਐਸਪੀ ਦੀ ਰਾਜਿੰਦਰਪਾਲ ਸਿੰਘ ਪੀਪੀਐਸ, ਸੀਆਈਏ ਇੰਚਾਰਜ ਬਲਜੀਤ ਸਿੰਘ ਤੇ ਇੰਸਪੈਕਟਰ ਕੁਲਦੀਪ, ਇਹਨਾਂ ਵੱਲੋਂ ਇੱਕ ਗੁਪਤ ਇਨਫੋਰਮੇਸ਼ਨ ਦੇ ਬੇਸਿਸ ਤੇ ਇੱਕ ਸਵਿਫਟ ਗੱਡੀ, ਗ੍ਰੇ ਕਲਰ ਦੀ ਸਵਿਫਟ ਗੱਡੀ ਸੀਗੀ, ਉਹਨੂੰ ਕਾਬੂ ਕੀਤਾ ਗਿਆ। ਗੱਡੀ ਦੇ ਵਿੱਚ ਗਗਨਦੀਪ ਸਿੰਘ ਤੇ ਸੁਮਿਤ ਕੁਮਾਰ, ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਮੌਕੇ ਤੇ ਦੋ ਕਿਲੋ ਅਫੀਮ ਦੀ ਰਿਕਵਰੀ ਹੋਈ। ਇਹਦੇ ਮੁਤਲਕ ਥਾਣਾ ਸਿਟੀ 'ਚ ਇੱਕ ਸੌ ਅਠਾਈ ਨੰਬਰ ਮੁਕੱਦਮਾ ਦਰਜ ਕੀਤਾ ਗਿਆ। ਬਾਅਦ 'ਚ ਜਦੋਂ ਇਹਨਾਂ ਦੀ ਨਿਸ਼ਾਨਦੇਹੀ ਤੇ ਸੁਮਿਤ ਜਿਹੜਾ ਹੈ ਉਹ ਬਰਨਾਲੇ ਦਾ ਹੀ ਰਹਿਣੇ ਵਾਲਾ ਹੈ, ਇਵਨ ਗਗਨ ਵੀ ਬਰਨਾਲੇ ਧਨੌਲੇ ਏਰੀਆ ਦਾ ਰਹਿਣੇ ਵਾਲਾ ਹੈ। ਸੁਮਿਤ ਦੀ ਨਿਸ਼ਾਨਦੇਹੀ ਤੇ ਜਿਹੜੀ ਜਿਸ ਦੀ ਰਿਸਾ- ਰਿਹਾਇਸ਼ ਆਸਥਾ ਕਾਲੋਨੀ ਦੇ ਵਿੱਚ ਹੈ, ਉੱਥੋਂ ਇੱਕ ਕਿਲੋ ਅਫੀਮ ਹੋਰ ਬਰਾਮਦ ਹੁਆ ਪਰਸੋਂ। ਕੱਲ ਅਗੇਨ ਇਹਨਾਂ ਦੀ ਨਿਸ਼ਾਨਦੇਹੀ ਤੇ ਦੋ ਕਿਲੋ ਬਾਜਾਖਾਨਾ ਡਰੇਨ ਦੇ ਨੇੜੇ ਦੋ ਕਿਲੋ ਅਫੀਮ ਦੀ ਬਰਾਮਦਗੀ ਹੋਈ। ਟੋਟਲ ਇਸ ਕੇਸ ਦੇ ਵਿੱਚ ਹਲੇ ਤੱਕ ਪੰਜ ਕਿਲੋ ਦੀ ਰਿਕਵਰੀ ਹੋ ਚੁੱਕੀ ਹੈ। ਜਿਹੜੇ ਇਹ ਅਕਿਊਜ਼ਡ ਹੈ, ਇਹਨਾਂ ਦਾ ਤੁ- ਤੁਹਾਨੂੰ ਮੈਂ ਪਿਛੋਕੜ ਦੱਸਣਾ ਚਾਹੂੰਗਾ। ਜਿਹੜਾ ਗਗਨਦੀਪ ਸਿੰਘ ਹੈ, ਇਹ ਇੱਕ ਆਰਐਮਪੀ ਡਾਕਟਰ ਹੈ। ਜਿਹੜਾ ਇਹ ਸੁਮਿਤ ਕੁਮਾਰ ਹੈ, ਇਸ ਦੀ ਮੋਬਾਈਲ ਰਿਪੇਅਰਿੰਗ ਦੀ ਸ਼ਾਪ ਹੰਡਿਆਇਆ ਬਾਜ਼ਾਰ ਦੇ ਵਿੱਚ ਹੈ ਔਰ ਇਸ ਬੰਦੇ ਦੀ ਰਿਹਾਇਸ਼ ਆਸਥਾ ਕਾਲੋਨੀ ਦੇ ਵਿੱਚ ਹੈ, ਜਿਹੜਾ ਇੱਕ ਪੌਲਸ ਕਾਲੋਨੀ ਮਾਨਾ ਜਾਂਦਾ ਹੈ ਬਰਨਾਲੇ ਜ਼ਿਲ੍ਹੇ ਦਾ। ਅਹ ਜਿਹੜਾ ਗਗਨਦੀਪ ਸਿੰਘ ਹੈ, ਇਹਦੇ ਖਿਲਾਫ ਪਹਿਲੇ ਦੋ ਮੁਕੱਦਮੇ ਵੀ ਦਰਜ ਸੀਗੇ। ਇੱਕ ਦੋ ਹਜ਼ਾਰ ਉੱਨੀ ਦਾ ਮੁਕੱਦਮਾ ਹੈ ਐਨਡੀਪੀਐਸ ਐਕਟ ਦਾ, ਉਹਦੇ ਤਹਿਤ ਹੀ ਇਹ ਸਜ਼ਾ ਯਾਫਤਾ ਵੀ ਸੀਗਾ, ਹੁਣ ਬੇਲ ਤੇ ਬਾਹਰ ਆਇਆ ਸੀ। ਤੋ ਤੁਸੀਂ ਦੇਖੋਗੇ ਇਹਨਾਂ ਦਾ ਜਿਹੜਾ ਮੋਡਸ ਆਪਰੈਂਡੀ, ਹਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਇਹ ਪਿੱਛੋਂ ਰਾਜਸਥਾਨ ਤੋਂ ਇਸ ਵਾਰ ਲੈ ਕਰ ਆ ਰਹੇ ਸੀਗੇ। ਹਲੇ ਅੱਗੇ ਵੀ ਤਫਤੀਸ਼ ਜਾਰੀ ਹੈ। ਅਸੀਂ ਉਮੀਦ ਕਰ ਰਹੇ ਕਿ ਇਹਦੇ ਵਿੱਚ ਹੋਰ ਵੀ ਰਿਕਵਰੀ ਦੇ ਚਾਂਸਸ ਹੈ।